ਅਸਲਾਮ ਅਲੈਕਮ ਜੀ, ਅੱਜ ਅਸੀਂ ਆਏ ਹਾਂ Chak No ਪੰਤਾਲੀ ਗਾਹਬੇ, ਜਿਹਨੂੰ ਅੱਡਾ ਪੰਤਾਲੀ ਵੀ ਆਖਦੇ ਆ, ਪੁਲ ਪੰਤਾਲੀ ਵੀ ਆਖਦੇ ਆ। ਸਮੁੰਦਰੀ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੇ ਫਾਸਲੇ ਤੇ ਪਿੰਡ ਆਬਾਦ ਆ ਤੇ ਗੋਜਰੇ ਤੋਂ ਵੀ ਪੰਦਰਾਂ ਕਿਲੋਮੀਟਰ ਦੇ ਫਾਸਲੇ ਤੇ ਪਿੰਡ ਆਬਾਦ ਆ। ਐਵੇਂ ਕਹਿ ਲਓ ਕਿ ਗੋਜਰੇ ਔਰ ਸਮੁੰਦਰੀ ਦੇ ਦਰਮਿਆਨ 'ਚ ਇਹ ਪਿੰਡ ਆ। ਇਸ ਪਿੰਡ ਦੇ ਵਿੱਚ ਕਬੱਡੀ ਦੇ ਦੋ ਬੜੇ ਸਖੇ ਭਰਾ ਲਾਲਾ ਜਾਬਰ ਕੰਬੋ ਤੇ ਲਾਲਾ ਅਲੀ ਜ਼ਫਰ ਕੰਬੋ, ਉਹ ਵੀ ਇਸ ਪਿੰਡ ਦੇ ਆ। ਔਰ ਇਸ ਤੋਂ ਇਲਾਵਾ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਅੱਠ ਘਰ ਸਿੱਖਾਂ ਦੇ ਸੀਗੇ ਔਰ ਇੱਕ ਘਰ ਹਿੰਦੂਆਂ ਦਾ ਸੀਗਾ। ਉਹਨਾਂ ਅੱਠ ਘਰਾਂ ਦੇ ਵਿੱਚੋਂ ਇੱਕ ਘਰ ਹਾਲੇ ਵੀ ਸਿੱਖਾਂ ਦਾ ਮੌਜੂਦ ਆ। ਪਿੰਡ ਬਹੁਤ ਖੂਬਸੂਰਤ ਆ, ਪਿੰਡ ਦੇ ਬਾਜ਼ਾਰ ਬੜੇ ਵੱਡੇ ਵੱਡੇ ਆ। ਆਓ ਤੁਹਾਨੂੰ ਇਸ ਪਿੰਡ ਦੀ ਸੈਰ ਕਰਾਈਏ। ਵੀਡੀਓ ਚੰਗੀ ਲੱਗੇ ਤੇ ਇਹਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜਦੋਂ ਬਾਹਰ ਆਬਾਦ ਹੋਈ ਚੜ੍ਹਦੇ ਪੰਜਾਬ ਦੇ ਮਾਝੇ ਦੇ ਏਰੀਏ ਦੇ ਵਿੱਚੋਂ, ਜਿਹੜਾ ਹੁਣ ਜ਼ਿਲ੍ਹਾ ਬਣ ਗਿਆ ਏ ਤਰਨਤਾਰਨ ਸਾਹਿਬ, ਜਿੱਥੇ ਸਿੱਖਾਂ ਦਾ ਮਸ਼ਹੂਰ ਗੁਰਦੁਆਰਾ ਏ, ਉੱਥੇ ਦੇ ਲੋਕਾਂ ਨੂੰ ਅੰਗਰੇਜ਼ ਸਰਕਾਰ ਨੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਫੈਸਲਾਬਾਦ ਦੀ ਤਹਿਸੀਲ ਸਮੁੰਦਰੀ ਦੇ ਇਸ ਪਿੰਡ ਦੇ ਵਿੱਚ ਰਕਬੇ ਅਲਾਟ ਕੀਤੇ। ਇਸ ਪਿੰਡ ਦਾ ਪੂਰਾ ਨਾਮ ਪੰਤਾਲੀ ਗਾਹਬੇ ਤਰਨਤਾਰਨ ਆ। Chak No ਪੰਤਾਲੀ ਗਾਹਬੇ, ਜਿਹਨੂੰ ਅੱਡਾ ਪੰਤਾਲੀ ਵੀ ਆਖਦੇ ਆ ਤੇ ਪੁਲ ਪੰਤਾਲੀ ਵੀ ਆਖਦੇ ਆ, ਜਿਹੜਾ ਸਮੁੰਦਰੀ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੇ ਫਾਸਲੇ ਤੇ ਇਹ ਪਿੰਡ ਆਬਾਦ ਆ ਤੇ ਗੋਜਰੇ ਤੋਂ ਵੀ ਤਕਰੀਬਨ ਪੰਦਰਾਂ ਕਿਲੋਮੀਟਰ ਦੇ ਫਾਸਲੇ ਤੇ ਹੀ ਇਹ ਪਿੰਡ ਆਬਾਦ ਆ। ਗੋਗੇਰਾ ਬਰਾਂਚ ਨਹਿਰ ਪੰਤਾਲੀ ਅੱਡੇ ਤੋਂ ਬਿਲਕੁਲ ਨਾਲੋਂ ਦੀ ਲੰਘਦੀ ਆ, ਤਾਂ ਕਰਕੇ ਪੁਲ ਪੰਤਾਲੀ ਦੇ ਨਾਮ ਤੋਂ ਬਹੁਤ ਮਸ਼ਹੂਰ ਆ। ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਅੱਠ ਘਰ ਸਿੱਖਾਂ ਦੇ ਸੀ ਤੇ ਇੱਕ ਘਰ ਹਿੰਦੂਆਂ ਦਾ ਸੀਗਾ ਤੇ ਕੁਝ ਘਰ ਇਸ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਵੀ ਸੀ। ਹਿੰਦੂਆਂ ਵਾਲਾ ਘਰ ਬਾਊ ਨਿਰਾਨ ਦਾਸ ਦਾ ਸੀ, ਜਿਹੜਾ ਉਸ ਵੇਲੇ ਬੜਾ ਵੱਡਾ ਵਕੀਲ ਸੀ। ਇਸ ਤੋਂ ਇਲਾਵਾ ਸ਼ੇਰ ਸਿੰਘ ਜੈਲਦਾਰ ਇਸ ਪਿੰਡ ਦਾ ਬੜਾ ਵੱਡਾ ਮਾਲਕ ਸੀ। ਉਸ ਤੋਂ ਇਲਾਵਾ ਹੈਰਾ ਸਿੰਘ ਤੇ ਬੰਤਾ ਸਿੰਘ ਜੀ, ਉਹਨਾਂ ਦੇ ਹਾਤੇ ਵੀ ਇਸ ਪਿੰਡ ਵਿੱਚ ਪਏ ਹੋਏ ਆ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਜਿਹੜੇ ਚੰਦ ਮੁਸਲਮਾਨ ਘਰ ਸੀ, ਉਹਨਾਂ ਦੇ ਵਿੱਚੋਂ ਮਸ਼ਹੂਰ ਘਰ ਜਾਨ ਮੁਹੰਮਦ ਔਰ ਇਲਮ ਦੀਨ ਦਾ ਸੀ। ਇਸ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਮੁਹਾਜਰ ਬੈਠੇ ਹੋਏ ਆ, ਜਿਹੜੇ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ ਤੇ ਜਲੰਧਰ ਤੋਂ ਉੱਠ ਕੇ ਲਹਿੰਦੇ ਪੰਜਾਬ ਦੇ ਇਸ ਪਿੰਡ Chak No ਪੰਤਾਲੀ ਗਾਹਬੇ ਤਰਨਤਾਰਨ ਦੇ ਵਿੱਚ ਆ ਕੇ ਤੇ ਆਬਾਦ ਹੋਏ ਔਰ ਇਸ ਪਿੰਡ ਨੂੰ ਆਬਾਦ ਕੀਤਾ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਜਿਹੜੇ ਸਿੱਖ ਇਸ ਪਿੰਡ ਵਿੱਚ ਉੱਠ ਕੇ ਗਏ, ਉਹ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਜਾ ਕੇ ਤੇ ਆਬਾਦ ਹੋ ਗਏ।
Chak No forty-five GB, ਇਸ ਪਿੰਡ ਦਾ ਕੁੱਲ ਜ਼ਰਾਈ ਰਕਬਾ ਅਠਾਹਠ ਮਰਬੇ ਆ। ਤਾਂ ਇਸ ਪਿੰਡ ਨੂੰ ਪੰਜ ਮੋਗੇ ਲੱਗਦੇ ਆ। ਗੋਗੇਰਾ ਬ੍ਰਾਂਚ ਨਹਿਰ ਦੇ ਨਾਲ ਇਹ ਪਿੰਡ ਆਬਾਦ ਆ। ਖੇਡਾਂ ਵਿੱਚੋਂ ਇੱਥੋਂ ਦੇ ਖਿਲਾੜੀ ਬਹੁਤ ਮਸ਼ਹੂਰ ਆ, ਜਿਹਦੇ ਵਿੱਚੋਂ ਚੋਟੀ ਦੇ ਦੋ ਪਲੇਅਰ ਲਾਲਾ ਜਾਬਰ ਕੰਬੋ ਤੇ ਲਾਲਾ ਅਲੀ ਜ਼ਫਰ ਕੰਬੋ, ਜਿਹੜੇ ਕਬੱਡੀ ਦੇ ਇੰਟਰਨੈਸ਼ਨਲ ਪਲੇਅਰ ਆ। ਇਹਨਾਂ ਨੇ ਬਹੁਤ ਸਾਰਾ ਨਾਮ ਕਮਾਇਆ, ਇਸ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ। ਔਰ ਇਸ ਤੋਂ ਇਲਾਵਾ ਇਹਨਾਂ ਨੇ ਯੰਗ ਸਟਾਰ ਕਬੱਡੀ ਕਲੱਬ ਦੇ ਨਾਮ ਤੋਂ ਇੱਕ ਕਲੱਬ ਵੀ ਬਣਾਇਆ ਹੋਇਆ ਵਾ। ਹੁਣ Chak No forty-five GB, ਇਸ ਪਿੰਡ ਦੀ ਲੰਬੜਦਾਰੀ ਦੀ ਗੱਲ ਕਰੀਏ, ਇਸ ਪਿੰਡ ਦੇ ਵਿੱਚ ਦੋ ਲੰਬੜਦਾਰੀਆਂ ਚੱਲਦੀਆਂ ਆ ਰਹੀਆਂ ਵਾ। ਇਸ ਪਿੰਡ ਦੇ ਪਹਿਲੇ ਲੰਬੜਦਾਰ ਲੰਬੜਦਾਰ ਚੌਧਰੀ ਮੁਸ਼ਤਾਕ ਸੀ ਔਰ ਦੂਸਰੇ ਲੰਬੜਦਾਰ ਚੌਧਰੀ ਰਾਓ ਜਮਸ਼ੇਦ ਸਾਹਿਬ ਸੀ। ਚੌਧਰੀ ਮੁਸ਼ਤਾਕ ਲੰਬੜਦਾਰ ਸਾਹਿਬ ਤੋਂ ਬਾਅਦ ਚੌਧਰੀ ਨਿਆਜ਼ ਲੰਬੜਦਾਰ ਸਾਹਿਬ, ਜਿਹੜੇ ਸਾਬਕਾ ਯੂਸੀ ਚੇਅਰਮੈਨ ਵੀ ਰਹਿ ਚੁੱਕੇ ਆ, ਉਹ ਇਸ ਪਿੰਡ ਦੀ ਲੰਬੜਦਾਰੀ ਸੰਭਾਲ ਰਹੇ ਆ। ਤੇ ਦੂਜੀ ਲੰਬੜਦਾਰੀ ਰਾਓ ਜਮਸ਼ੇਦ ਤੋਂ ਬਾਅਦ ਰਾਓ ਅਸ਼ਰਫ ਅਲੀ ਖਾਨ ਸਾਹਿਬ, ਉਹਨਾਂ ਨੇ ਸੰਭਾਲੀ ਤੇ ਫਿਰ ਉਹਨਾਂ ਤੋਂ ਬਾਅਦ ਉਹਨਾਂ ਦੇ ਬੇਟੇ ਇਸ ਟਾਈਮ ਮੌਜੂਦਾ ਲੰਬੜਦਾਰ ਰਾਓ ਆਤਫ ਅਲੀ ਖਾਨ ਲੰਬੜਦਾਰ ਆ। Chak No forty-five GB, ਇਸ ਪਿੰਡ ਦੇ ਵਿੱਚ ਰਾਵਲ ਬਰਾਦਰੀ ਬੜੀ ਵੱਡੀ ਤਾਦਾਦ ਵਿੱਚ ਬੈਠੀ ਹੋਈ ਆ। ਇਸ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਕੰਬੋ ਬਰਾਦਰੀ, ਰਾਜਪੂਤ ਬਰਾਦਰੀ, ਅਰਾਈਂ ਬਰਾਦਰੀ ਤੇ ਜੱਟ ਬਰਾਦਰੀ, ਇਸ ਤੋਂ ਇਲਾਵਾ ਮਸੀਹ ਬਰਾਦਰੀ ਦੇ ਵੀ ਕੁਝ ਘਰ ਆ ਤੇ ਉਹਨਾਂ ਦੇ ਦੋ ਚਰਚ ਵੀ ਬਣੇ ਹੋਏ ਆ। Chak No forty-five GB, ਇਸ ਪਿੰਡ ਦੇ ਵਿੱਚ ਛੇ ਮਸਜਿਦਾਂ ਵਾ, ਇੱਕ ਜਾਨਵਰਾਂ ਦਾ ਹਸਪਤਾਲ ਆ, ਇੱਕ ਇਨਸਾਨਾਂ ਦਾ ਹਸਪਤਾਲ ਆ। ਇਸ ਤੋਂ ਇਲਾਵਾ ਡਾਕਖਾਨਾ ਬਣਿਆ ਹੋਇਆ ਵਾ, ਹਬੀਬ ਬੈਂਕ ਬਣੀ ਹੋਈ ਆ, ਮੁੰਡਿਆਂ ਤੇ ਕੁੜੀਆਂ ਦੇ ਦੋ ਗੌਰਮੈਂਟ ਦੇ ਹਾਈ ਸਕੂਲ ਆ ਔਰ ਇਸ ਤੋਂ ਇਲਾਵਾ ਅੱਠ ਪ੍ਰਾਈਵੇਟ ਸਕੂਲ ਵੀ ਬਣੇ ਹੋਏ ਆ ਤੇ ਇੱਕ ਪ੍ਰਾਈਵੇਟ ਕਾਲਜ ਲੜਕੀਆਂ ਦਾ ਬਣਿਆ ਹੋਇਆ ਵਾ। ਯੂਨੀਅਨ ਕੌਂਸਲ ਦਾ ਦਫ਼ਤਰ ਵੀ ਇਸ ਪਿੰਡ ਦੇ ਵਿੱਚ ਆ ਤੇ ਥਾਣਾ ਤਰਖਾਨੀ ਵੀ ਇਸ ਪਿੰਡ ਦੀ ਹਦੂਦ ਦੇ ਵਿੱਚ ਆ। ਇਹ ਪਿੰਡ ਬਹੁਤ ਖੂਬਸੂਰਤ ਆ। ਇਸ ਪਿੰਡ ਦੇ ਵਿੱਚ ਬਹੁਤ ਸਾਰੀ ਡਿਵੈਲਪਮੈਂਟ ਹੋਈ ਹੋਈ ਆ। Chak No forty-five GB, ਇਸ ਪਿੰਡ ਦੇ ਵਿੱਚ ਉੱਨੀ ਸੌ ਪੰਜ ਦਾ ਬਣਿਆ ਹੋਇਆ ਗੌਰਮੈਂਟ ਹਾਈ ਸਕੂਲ ਵੀ ਆ, ਜਿੱਥੋਂ ਆਂਢ ਗੁਆਂਢ ਦੇ ਲੋਕਾਂ ਨੇ ਤਾਲੀਮ ਹਾਸਲ ਕੀਤੀ। ਉੱਨੀ ਸੌ ਸੰਤਾਲੀ ਤੋਂ ਬਾਅਦ ਗੌਰਮੈਂਟ ਹਾਈ ਸਕੂਲ ਪੰਤਾਲੀ ਗਾਹਬੇ ਦੇ ਵਿੱਚ ਪੁਰਾਣੇ ਟੀਚਰਾਂ ਦੇ ਵਿੱਚੋਂ ਮਾਸਟਰ ਅਬਦੁਲ ਹਮੀਦ ਸਾਹਿਬ, ਹੈੱਡਮਾਸਟਰ ਅਬਦੁਲ ਮਜੀਦ ਸਾਹਿਬ, ਮਾਸਟਰ ਗੁਲਾਮ ਕਾਦਰ ਸਾਹਿਬ, ਮਾਸਟਰ ਅੱਬਾਸ ਸਾਹਿਬ, ਮਾਸਟਰ ਨਾਜ਼ਰ ਸਾਹਿਬ, ਮਾਸਟਰ ਅਸ਼ਰਫ ਸਾਹਿਬ, ਮਾਸਟਰ ਤਾਲਬ ਸਾਹਿਬ, ਮਾਸਟਰ ਜਮੀਲ ਅਖਤਰ ਸਾਹਿਬ।
ਇਹ ਉਹ ਮਾਸਟਰ ਆ ਜਿਨ੍ਹਾਂ ਨੇ ਸੰਤਾਲੀ ਦੀ ਵੰਡ ਤੋਂ ਬਾਅਦ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਤੇ ਇਸ ਟਾਈਮ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਮੌਜੂਦਾ ਟੀਚਰ ਵੀ ਆ, ਜਿਨ੍ਹਾਂ ਦੇ ਵਿੱਚੋਂ ਮਾਸਟਰ ਜ਼ਾਹਦ ਸਾਹਿਬ, ਜਿਨ੍ਹਾਂ ਦਾ ਤਾਲੁਕ Chak No ਇੱਕ ਸੌ ਅਠੱਤੀ ਗਾਹਬੇ ਬੜਾ ਰਸਿਆਣਾ ਤੋਂ ਆ। ਹੁਣ ਇਸ ਪਿੰਡ ਦੀ ਵੋਟਾਂ ਦੀ ਗੱਲ ਕਰੀਏ, ਇਸ ਪਿੰਡ ਦਾ ਤਕਰੀਬਨ ਚੁਤਾਲੀ ਸੌ ਵੋਟ ਆ। ਹੁਣ Chak No ਪੰਤਾਲੀ ਗਾਹਬੇ ਦੀ ਸਿਆਸੀ ਸ਼ਖਸੀਅਤ ਦੀ ਗੱਲ ਕਰੀਏ, ਜਿਨ੍ਹਾਂ ਦੇ ਵਿੱਚੋਂ ਬੜਾ ਵੱਡਾ ਨਾਮ ਰਾਓ ਸਫਦਰ ਅਲੀ ਖਾਨ ਸਾਹਿਬ ਦਾ ਵਾ। ਇਸ ਤੋਂ ਇਲਾਵਾ ਰਾਓ ਤਨਵੀਰ ਅਹਿਮਦ ਖਾਨ ਸਾਹਿਬ ਔਰ ਚੌਧਰੀ ਮੁਸ਼ਤਾਕ ਲੰਬੜਦਾਰ ਸਾਹਿਬ, ਜਿਹੜੇ ਕਿ ਇਸ ਪਿੰਡ ਦੀ ਸਿਆਸੀ ਸ਼ਖਸੀਅਤ ਆ। ਰਾਓ ਸਫਦਰ ਸਾਹਿਬ ਵਾਈਸ ਚੇਅਰਮੈਨ ਜ਼ਿਲ੍ਹਾ ਕੌਂਸਲਰ ਵੀ ਰਹਿ ਚੁੱਕੇ ਆ। ਇਸ ਤੋਂ ਇਲਾਵਾ ਸੱਜਾਦ ਹੈਦਰ ਸਾਹਿਬ, ਜਿਨ੍ਹਾਂ ਦਾ ਤਾਲੁਕ ਰਾਵਲ ਬਰਾਦਰੀ ਤੋਂ ਆ, ਉਹ ਵੀ ਇਸ ਪਿੰਡ ਦੀ ਸਿਆਸੀ ਸ਼ਖਸੀਅਤ ਆ। ਸਮਾਜੀ ਸ਼ਖਸੀਅਤ ਦੇ ਵਿੱਚੋਂ ਬੜਾ ਵੱਡਾ ਨਾਮ ਚੌਧਰੀ ਅਬਦੁਲ ਰਸ਼ੀਦ ਐਡਵੋਕੇਟ ਸਾਹਿਬ, ਜਿਹੜੇ ਅੱਲਾ ਨੂੰ ਪਿਆਰੇ ਹੋ ਗਏ। ਇਸ ਤੋਂ ਇਲਾਵਾ ਡਾਕਟਰ ਅਕਰਮ ਸਾਹਿਬ, ਰਾਣਾ ਮੁਸ਼ਤਾਕ ਸਾਹਿਬ, ਅਸਗਰ ਪਟਵਾਰੀ ਸਾਹਿਬ, ਯੂਸਫ ਜੱਟ ਸਾਹਿਬ ਤੇ ਸ਼ਰੀਫ ਸਾਹਿਬ, ਜਿਹੜੇ ਇਸ ਪਿੰਡ ਦੀ ਸਮਾਜੀ ਵਰਕਰ ਸੀ। ਇਹਨਾਂ ਨੇ ਪਿੰਡ ਵਾਸੀਆਂ ਦੇ ਬਹੁਤ ਸਾਰੇ ਕੰਮ ਕੀਤੇ ਔਰ ਪਿੰਡ ਦਾ ਨਾਮ ਬੜਾ ਰੋਸ਼ਨ ਕੀਤਾ। ਹੁਣ ਗੱਲ ਕਰੀਏ ਇਸ ਪਿੰਡ ਦੇ ਮਸ਼ਹੂਰ ਪਹਿਲਵਾਨਾਂ ਦੀ, ਜਿਨ੍ਹਾਂ ਦੇ ਵਿੱਚੋਂ ਬਾਬਾ ਅਸਹਾਕ ਕੰਬੋਹ, ਬਾਬਾ ਮੁਖਤਾਰ ਕੰਬੋਹ, ਮੌਲਾ ਪਹਿਲਵਾਨ, ਬਾਸਾ ਪਹਿਲਵਾਨ ਤੇ ਮਤਲੂਬ ਕੰਬੋਹ ਇਸ ਪਿੰਡ ਦੇ ਮਸ਼ਹੂਰ ਪਹਿਲਵਾਨ ਸੀ। ਫੁੱਟਬਾਲ ਦੇ ਵਿੱਚੋਂ ਹੈਦਰ ਕੰਬੋਹ, ਗੁਲਾਮ ਮੁਰਤਜ਼ਾ ਕੰਬੋਹ, ਮੁਸਤਫਾ ਰਾਵਲ, ਮਾਸਟਰ ਸੱਜਾਦ ਸਾਹਿਬ ਤੇ ਹਨੀਫ ਪਟਵਾਰੀ ਸਾਹਿਬ, ਇਹ ਉਹ ਵੀ ਇਸ ਪਿੰਡ ਦੇ ਮਸ਼ਹੂਰ ਫੁੱਟਬਾਲਰ ਰਹਿ ਚੁੱਕੇ ਆ। ਕ੍ਰਿਕਟ ਦੇ ਵਿੱਚੋਂ ਸ਼ਾਹ ਜਹਾਂ। ਆਲਾ ਅਹੁਦਿਆਂ ਤੇ ਫਾਇਜ਼ ਇਸ ਪਿੰਡ ਦੇ ਰਾਓ ਤਨਵੀਰ ਸਾਹਿਬ ਦੇ ਭਾਈ ਇੱਕ ਮੇਜਰ ਆ ਔਰ ਇੱਕ ਕਰਨਲ ਆ। ਐਕਸੀਅਨ ਵਾਪਡਾ ਆਸਫ ਸਾਹਿਬ, ਇਸ ਤੋਂ ਇਲਾਵਾ ਰਿਟਾਇਰਡ ਬ੍ਰਿਗੇਡੀਅਰ ਯੂਨਸ ਸਾਹਿਬ, ਇਹਨਾਂ ਦਾ ਤਾਲੁਕ ਇਸੇ ਪਿੰਡ ਤੋਂ ਆ। ਪੰਤਾਲੀ ਅੱਡਾ ਬਹੁਤ ਮਸ਼ਹੂਰ ਆ, ਇੱਥੋਂ ਹਰ ਸ਼ੈ ਆਸਾਨੀ ਨਾਲ ਮਿਲ ਜਾਂਦੀ ਆ। ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗੀ ਹੋਏ, ਇਹਨੂੰ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਅਸਲਾਮ ਅਲੈਕੁਮ।